ਵੀਰੇ, ਸਾਡੇ ਤਾਂ ਮੰਜੇ ਮੁੰਜੇ ਸਾਰਾ ਕੁਛ ਹੀ ਸੜ ਗਿਆ ਵੀਰੇ, ਪਾਉਣ ਵਾਲੇ ਕੱਪੜੇ ਵੀ ਸੜ ਗਏ, ਪਾਣੀ ਵਾਲੇ ਸਾਰੇ ਪਾਣੀ ਵਾਲੇ ਭਾਂਡੇ ਵੀ ਸੜ ਗਏ, ਕੈਂਪਰ ਕੁੰਪਰ।
ਘਰ ਵਾਲਾ ਢਿੱਲਾ ਕਿ ਮੇਰੇ।
ਸਾਰੇ ਸੜ ਗਏ। ਮੈਂ ਤਾਂ ਘਰਾਂ ਦਾ ਕੰਮ ਕਰਦੀ ਆ।
ਤੁਹਾਡਾ ਘਰ ਵਾਲਾ ਕੀ ਕਰਦਾ?
ਉਹ ਵੀ ਦਿਹਾੜੀ ਕਰਦਾ ਜੀ, ਉਹ ਵੀ ਬਿਮਾਰ ਹੀ ਰਹਿੰਦਾ।
ਕਿਤੇ ਚਲੇ ਜਾਂਦਾ, ਕਿਤੇ ਘਰੇ ਜਦੋਂ।
ਤੇ ਕਿੰਨੇ ਬੱਚੇ ਤੁਹਾਡੇ?
ਬੱਚੇ ਜੀ ਚਾਰ।
ਤਿੰਨ ਗੁੱਡੀਆਂ ਇੱਕ।
ਤਿੰਨ ਗੁੜੀਆਂ, ਇੱਕ ਕਾਕਾ।
ਉਹ ਮੁੰਡਾ ਜਵਾਨ ਹੈ, ਕੰਮ ਕਰਦਾ ਕਿ?
ਛੋਟਾ ਹੀ ਆ ਜੀ।
ਤੇ ਤੁਸੀਂ ਕੀ ਕਰਦੇ ਜੀ?
ਮੈਂ ਜੀ ਘਰਾਂ ਦਾ ਕੰਮ ਕੁਮ ਕਰਦੀ।
ਕੀ ਚਾਹੁੰਦੇ ਜੀ?
ਤੇ ਸਾਡਾ ਨੁਕਸਾਨ ਹੋ ਗਿਆ, ਛੱਤ ਵੀ ਸਾਡੀ ਡਿੱਗਣ ਵਾਲੀ ਹੋ ਗਈ ਹੁਣ ਤਾਂ।
ਸਾਡੇ
ਕੋਈ ਸਾਡੀ ਮਦਦ ਹੋ ਜੇ।
ਮਦਦ ਕਰੇ
ਵੀ ਸਾਰਾ ਸਮਾਨ ਸਾਡਾ ਤਾਂ ਸੜ ਗਿਆ।
ਗਰੀਬ ਆਦਮੀ ਆ, ਕੋਈ ਇਹਨਾਂ ਦਾ ਵੀ ਕਮਾਉਣ ਵਾਲਾ ਹੈ ਨਹੀਂ ਸਾਧਨ ਇਹਨਾਂ ਦੇ ਵੀਰੇ ਕੋਲੇ ਦਿਹਾੜੀ ਦੱਪਾ ਹੈਗਾ ਵਾ।
ਨਹੀਂ ਕੋਈ ਸਾਧਨ ਸਾਡਾ।
ਤਿੰਨ ਧੀਆਂ ਵਿਚਾਰਿਆਂ ਦੇ।
ਤਿੰਨ ਧੀਆਂ ਵੀਆਂ, ਇਹਨਾਂ ਦੀ ਮਦਦ ਕੀਤੀ ਜਾਵੇ ਥੋੜੀ ਘਣੀ, ਜਿੰਨਾ ਵੀ ਸਰਦਾ ਪੁੱਜਦਾ ਵਾ ਉਨੀ ਮਦਦ ਹੋਵੇ ਇਹਨਾਂ ਦੀ।
ਅੱਛਾ, ਤੇ ਕਿਸ ਤਰ੍ਹਾਂ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਘਟਨਾ?
ਸਾਨੂੰ ਤਾਂ ਵੀਰੇ ਪਤਾ ਨਹੀਂ ਲੱਗਾ, ਸਾਡੇ ਇੱਧਰ ਗਵਾਂਢ ਆ ਤੇ ਉਹਨਾਂ ਨੂੰ ਪਤਾ ਲੱਗਿਆ ਵੀ ਅੱਗ ਲੱਗੀ ਵੀ ਆ, ਉਹਨਾਂ ਨੇ ਸਾਨੂੰ ਉਠਾਇਆ ਵਾ, ਫਿਰ ਪਤਾ ਜਾ ਕੇ ਲੱਗਿਆ ਵਾ। ਫਿਰ ਸਾਨੂੰ ਪਤਾ ਲੱਗਿਆ ਵੀ ਇੱਧਰ ਅੱਗ ਲੱਗੀ ਵੀ ਆ। ਹਲਫੇ ਹੁਲਫੇ ਸਾਡੇ ਸਾਰੇ ਵੀ ਆਂਢ ਗੁਆਂਢ ਭੱਜ ਨੱਸ ਕੇ ਅੱਗ ਬੁਝਾਈ ਵੀ।
ਪਾਣੀ ਵੀ ਕੋਈ ਨੀ, ਥੱਲੇ ਹੀ ਜਾਂਦੀਆਂ ਸੀ ਬਾਲਟੀਆਂ।
ਬਾਲਟੀਆਂ ਥੱਲੋਂ ਜਾਂਦੀਆਂ ਸੀ ਤੇ।
ਫਾਇਰ ਬ੍ਰਿਗੇਡ ਨੂੰ ਫੋਨ ਨਹੀਂ ਕੀਤਾ?
ਨਹੀਂ ਵੀਰੇ, ਸਾਨੂੰ ਪਤਾ ਹੀ ਨਹੀਂ ਆ, ਸਾਡੇ ਕੋਲੇ ਕਿਹੜਾ ਉਹਨਾਂ ਦਾ ਨੰਬਰ ਹੈਗਾ ਵਾ।
ਅਸੀਂ ਤਾਂ ਭੱਜ ਭਜਾ ਕੇ ਕੀਤਾ ਸਾਰਿਆਂ ਨੇ ਬਈ, ਪੌੜੀਆਂ ਉੱਤੋਂ ਦੀ ਭੱਜ ਕੇ ਜਵਾਕ ਜੱਲੇ ਪਾਣੀ ਲਿਜਾਂਦੇ ਰਹੇ ਆ ਤੇ ਮਸਾਂ ਅਸੀਂ ਤਾਂ ਬੁਝਾਈ ਬੋਰੀਆਂ ਬੂਰੀਆਂ ਨਾਲ ਅੱਗ। ਅੱਗ ਇਹਨਾਂ ਦੇ ਸਿਲੰਡਰ ਨੂੰ ਵੀ ਲੱਗ ਚੱਲੀ ਸੀ ਵਿਚਾਰਿਆਂ ਦੇ।
ਆਂਢ ਗੁਆਂਢ ਬੱਚਿਆਂ ਦੇ ਵਿਚਾਰੇ ਸਿਲੰਡਰ ਨੂੰ ਤੇ ਹੱਥ ਵਿਚਾਰੇ ਦੇ ਮੱਚੇ ਹੋਏ।
ਉਹੀ ਤਾਂ।
ਹੱਥ ਇਹਦੇ ਸਾਰੇ ਮੱਚ ਗਏ ਵੇ, ਹੁਣ ਤੇ ਇਹਦੇ ਤੋਂ ਕੰਮ ਵੀ ਨਹੀਂ ਹੋਣਾ ਵਾ ਵਿਚਾਰੀ ਤੋਂ, ਇਹਨੇ ਆਪਦੇ ਬੱਚੇ ਵੀ ਪਾਲਣੇ ਵੇ ਆ।
ਮੈਂ ਹੱਥ 'ਚ ਫੜ ਲੈਂਦੇ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਅੱਜ?
ਵੀਰ ਜੀ, ਅਸੀਂ ਤਾਂ ਇਹ ਬੇਨਤੀ ਕਰਦੇ ਆ, ਇਹਨਾਂ ਦੇ ਅੱਗ ਲੱਗ ਗਈ, ਬਹੁਤ ਜ਼ਿਆਦਾ ਲੱਗ ਗਈ ਤੇ ਬੱਚੇ ਇਹਨਾਂ ਦੇ ਕੁਆਰੇ ਆ, ਤਿੰਨ ਬੇਟੀਆਂ, ਤਿੰਨੇ ਹੀ ਕੁਆਰੀਆਂ ਹੈ, ਬੱਚਾ ਵੀ ਛੋਟਾ ਹੈ, ਘਰ ਵਾਲਾ ਇਹਨਾਂ ਦਾ ਬਿਮਾਰ ਹੈ, ਇਹ ਇਹਨਾਂ ਦਾ ਆਪਰੇਸ਼ਨ ਹੋਇਆ ਹੋਇਆ ਹੈ। ਇਹਨਾਂ ਦੇ ਘਰ 'ਚ ਕੁਝ ਵੀ ਨਹੀਂ ਹੈਗਾ, ਸਭ ਕੁਝ ਅੱਗ ਲੱਗ ਚੁੱਕੀ ਹੈ, ਮਿੱਟੀ ਮਿੱਟੀ ਹੈ, ਦੇਖੋ ਫਰਸ਼ ਵੀ ਕਿਤੇ ਹੈ ਨਹੀਂ ਭੋਰਾ ਵੀ। ਤੇ ਵੱਧ ਤੋਂ ਵੱਧ ਅਸੀਂ ਤਾਂ ਕਹਿੰਦੇ ਇਹਨਾਂ ਦੀ ਮਦਦ ਕੀਤੀ ਜਾਵੇ ਤੇ ਕਹਿਣਾ ਚਾਹੁੰਦੇ ਅਸੀਂ ਵੀ ਇਹਨਾਂ ਦੀ ਜ਼ਿਆਦਾ ਮਦਦ ਕੀਤੀ ਜਾਵੇ। ਇਹਨਾਂ ਬੱਚਿਆਂ ਵੀ ਕੁਆਰੀਆਂ, ਹਲੇ ਕਿਸੇ ਦੀ ਹਲੇ ਸ਼ਾਦੀ ਨਹੀਂ ਹੋਈ। ਇਹ ਭੈਣ ਜੀ ਖੜੇ ਆ।
ਵਿਚਾਰੀ ਖਿੱਚਾ ਤੋਈ ਚ ਵੀ ਹੱਥ ਵੀ ਇਹਨੇ ਤਾਂ ਮੱਚ ਗਏ ਵੀ।
ਹੱਥ ਵੀ ਸੜ ਗਏ, ਬੱਚਿਆਂ ਦੇ ਵੀ ਸੜ ਗਏ ਕਿੰਨੇ।
ਜੋ ਵੀ ਸੁਸਾਇਟੀਆਂ ਜੋ ਆਪਣੇ ਸ਼ਹਿਰ 'ਚ ਜਾਂ ਪਿੰਡਾਂ 'ਚ ਹੈ ਆ, ਵੱਧ ਤੋਂ ਵੱਧ ਇਹਨਾਂ ਗਰੀਬ ਪਰਿਵਾਰ ਦੀ ਹੈਲਪ
ਹਾਂ, ਸਾਰੇ ਇਹਨਾਂ ਦੀ ਮਦਦ ਕਰਨਾ, ਸ਼ਹਿਰ ਵਾਸੀ ਆਪਣੇ ਜੋ ਵੀ ਹੈ, ਇਹਨਾਂ ਦੀ ਸਾਰੇ ਮਦਦ ਕਰੋ ਆ ਕੇ।
ਜੋ ਵੀ ਹੈਗੇ ਵੀ ਸੇਵਾ ਗਰੀਬ ਹੈਗੇ ਆ।
ਆਟਾ ਵੀ ਸੜ ਕੇ ਸੁਆਹ ਹੋ ਚੁੱਕਿਆ, ਜਮਾਂ ਆਟਾ ਵੀ ਖਾਣ ਨੂੰ ਇਹਨਾਂ ਦੇ ਘਰੇ ਨਹੀਂ ਹੈਗਾ।
ਕੋਈ ਬਾਲਿਆਂ ਨੂੰ ਸੇਕ ਲੱਗਾ, ਹੁਣ ਬਹਿਣ ਸਹਿਣ ਨੂੰ
ਉਹ ਵੀ ਬਸ
ਕੁਛ ਨਹੀਂ ਹੈਗਾ ਇਹਨਾਂ ਦੇ ਘਰੇ, ਕੁਛ ਵੀ ਨਹੀਂ ਹੈਗਾ, ਸਾਰੇ ਸੜ ਗਿਆ।
ਅਸੀਂ ਭੱਜ ਭੱਜ ਆਏ ਸਾਰੇ, ਮਸਾਂ ਜਾ ਕੇ ਅੱਗ ਬੁਝਾਈ ਆ।
ਹਾਂਜੀ।
ਤੇ ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਕੋਈ ਸੁੱਝ ਬੁੱਝ ਹੀ ਨਹੀਂ ਸੀਗੀ।
ਵੀਰ ਜੀ, ਇਹਨਾਂ ਦੀ ਬਹੁਤ ਹੀ ਮਦਦ ਕਰਨੀ ਚਾਹੀਦੀ, ਸਾਡੇ ਤਾਂ ਹੱਥ ਜੋੜ ਕੇ ਬੇਨਤੀ ਇਹੀ ਹੈ।
ਨਿੱਕੇ ਨਿੱਕੇ ਧੀਆਂ ਵਿਚਾਰਿਆਂ ਦੇ।